ਅਹ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ hobby dhaliwal ਔਰ ਮੈਂ ਮੈਂ ਸੋਚਦਾ ਸੀ ਕਿ ਗੁਰਦਾਸ ਮਾਨ ਸਾਹਿਬ ਦਾ ਇੱਕ ਗੀਤ ਹੈ, ਪੰਜਾਬੀ ਇਹ ਜ਼ੁਬਾਨੇ ਨੀ ਰਕਾਨੇ ਮੇਰੇ ਦੇਸ਼ ਦੀ ਏ, ਫਿੱਕੀ ਪੈ ਗਈ ਚਿਹਰੇ ਦੀ ਨੁਹਾਰ। ਬਹੁਤ ਸਾਰੀਆਂ ਫਿਲਮਾਂ ਅਹ, ਲੋਕਾਂ ਤੱਕ ਨਹੀਂ ਪਹੁੰਚੀਆਂ ਜਾਂ ਲੋਕਾਂ ਤੱਕ ਸਹੀ ਤਰੀਕੇ ਨਾਲ ਨਹੀਂ ਪਹੁੰਚੀਆਂ ਜਾਂ ਲੋਕਾਂ ਨੇ ਪਸ ਨਾ ਪਸੰਦ ਕੀਤੀਆਂ, ਪਰ ਉਹਨਾਂ ਨੂੰ ਬਾਰ-ਬਾਰ ਦਿਖਾਉਣ ਦਾ ਬੀੜਾ ਚੁੱਕਿਆ ਹੈ ਕੇਬਲ ਵਨ ਵਾਲਿਆਂ ਨੇ, ਸਾਗਾ ਨੇ। ਸਾਗਾ ਪਹਿਲੇ ਦਿਨ ਤੋਂ ਹੀ ਬਹੁਤ ਵਧੀਆ ਕੰਮ ਕਰ ਰਹੀ ਹੈ ਮਿਊਜ਼ਿਕ ਇੰਡਸਟਰੀ 'ਚ ਔਰ ਹੁਣ ਫਿਲਮ ਇੰਡਸਟਰੀ 'ਚ ਵੀ ਬਹੁਤ ਐਂਟਰਟੇਨਮੈਂਟ ਇੰਡਸਟਰੀ 'ਚ ਕੰਮ ਕੀਤਾ ਉਹਨਾਂ ਨੇ ਔਰ ਹੁਣ ਬੜੇ ਧੂਮ ਧੜੱਕੇ ਨਾਲ ਆਏ ਨੇ। ਔਰ ਮੇਰਾ ਖਿਆਲ ਹੈ ਕਿ ਪੰਜਾਬੀ ਫਿਲਮ ਇੰਡਸਟਰੀ ਦੇ ਜਿਹੜੇ ਚਿਹਰੇ ਦੀ ਨੁਹਾਰ ਮੇਰੀ ਨਜ਼ਰ ਦੇ ਵਿੱਚ ਥੋੜ੍ਹੀ ਝੁਰੀਆਂ ਜਿਹੀਆਂ ਦਿਸਣ ਲੱਗੀਆਂ ਸੀ ਉਮਰ ਦੀਆਂ, ਉਹ ਹੁਣ ਫੇਰ ਤਰੋ ਤਾਜ਼ਾ ਹੋ ਜਾਏਗੀ ਉਹਨਾਂ ਦੀ ਸਕਿਨ ਤੇ ਬੜੀ ਸੋਹਣੀਆਂ ਫਿਲਮਾਂ ਬਣਨਗੀਆਂ, ਕਿਉਂਕਿ ਸਾਗਾ ਔਰ ਕੇਬਲ ਵਨ ਇੱਕ ਐਸਾ ਪਲੇਟਫਾਰਮ ਆ ਜਿੱਥੇ ਹਮੇਸ਼ਾ ਹੀ ਪੰਜਾਬੀ ਇੰਡਸਟਰੀ ਨੂੰ ਕਿਹਾ ਜਾਂਦਾ ਜੀ ਆਇਆਂ ਨੂੰ। ਸੋ gurmukh film ਦੇਖਣ ਆਏ ਆ, ਦੇਖਦੇ ਆ। ਸੈਕਿੰਡ ਸਕਰੀਨਿੰਗ ਆ ਲੋਕਾਂ ਦੀ ਪੁਰਜ਼ੋਰ ਮੰਗ ਦੇ ਉੱਤੇ। ਪਹਿਲੀ ਸਕਰੀਨਿੰਗ 'ਚ ਮੈਂ ਮਾਫੀ ਚਾਹੁੰਦਾ, ਮਿਸ ਕਰ ਗਿਆ ਸੀ, ਅੱਜ ਮੈਂ ਜ਼ਰੂਰ ਆਇਆ। ਦੇਖਦੇ ਹਾਂ, ਉਸ ਤੋਂ ਬਾਅਦ ਫਿਰ ਤੁਹਾਡੇ ਨਾਲ ਗੱਲਾਂ ਕਰਾਂਗੇ। ਜਿਉਂਦੇ ਰਹੋ ਤੁਸੀਂ, ਸਾਡੇ ਸੁਨੇਹੇ ਲੋਕਾਂ ਤੱਕ ਪਹੁੰਚਾਉਂਦੇ ਰਹੋ।
ਪਿਆਰ ਦੇ ਕੁਝ ਬੋਲ ਪੰਜਾਬੀਆਂ ਲਈ, ਕਿਉਂਕਿ ਸਾਰੇ ਤੁਹਾਨੂੰ ਬਹੁਤ ਪਿਆਰ ਕਰਦੇ ਆ।
ਆ ਜਿਉਂਦੇ ਵਸਦੇ ਰਹੋ ਪੰਜਾਬੀਓ, ਪਿਆਰ ਕਰਦੇ ਰਹੋ ਆਪਦੀ ਮਿੱਟੀ ਨੂੰ, ਆਪਦੀ ਧਰਤੀ ਨੂੰ, ਆਪਦੇ ਵਤਨ ਨੂੰ। ਕਿਤੇ ਨਾ ਕਿਤੇ ਸਾਡੇ ਕੋਲੇ ਪੰਜ ਚੀਜ਼ਾਂ ਬਹੁਤ ਚੰਗੀਆਂ ਸੀ, ਇਹ ਕਹਿਣਾ ਪੈਂਦਾ ਮੈਨੂੰ। ਮੈਂ ਅਕਸਰ ਕਹਿਣਾ ਹੁੰਦਾ ਕਿ ਪਾਣੀ ਸੀ, ਹਵਾ ਸੀ, ਰਿਸ਼ਤੇ ਸੀ, ਮਿੱਟੀ ਸੀ, ਸਿਹਤ ਸੀ ਤੇ ਕਿਰਦਾਰ ਸੀ। ਪਰ ਕਾਫੀ ਚੀਜ਼ਾਂ ਸਾਤੋਂ ਮਿਸ ਹੋ ਗਈਆਂ। ਆਪਸੀ ਘਿਰਣਾ, ਨਫ਼ਰਤ, ਖੋਖਲੇਪਨ ਨੂੰ ਅੱਗੇ ਲਿਆ ਕੇ ਦਿਖਾਉਣ ਦੀ ਕੋਈ ਜ਼ਰੂਰਤ ਨਹੀਂ ਹੈ, ਉਹਦੀ ਕੋਈ ਜਗ੍ਹਾ ਨਹੀਂ ਹੈ ਪੰਜਾਬੀ ਕਿਰਦਾਰ 'ਚ। ਖੁਸ਼ ਰਿਹਾ ਕਰੋ, ਖੁਸ਼ੀਆਂ ਵੰਡਿਆ ਕਰੋ ਤੇ ਹਾਸੇ ਉੱਗਣਗੇ, ਖੁਸ਼ੀਆਂ ਵੰਡ ਜ਼ਮਾਨਾ। ਘੁੱਗੀ ਭਾਜੀ ਦਾ ਇੱਕ ਡਾਇਲਾਗ ਆ ਅਰਦਾਸ ਫਿਲਮ ਦਾ। ਸੋ ਮੈਂ ਉਹੀ ਕਹੂੰਗਾ ਕਿ ਖੁਸ਼ੀ ਵੰਡਿਆ ਕਰੋ, ਖੁਸ਼ ਰਿਹਾ ਕਰੋ। ਸਾਡੇ ਕਿਰਦਾਰ ਦਾ ਮੇਨ ਹਿੱਸਾ ਆਪਣਿਆਂ ਨੂੰ ਮਿਲਿਆ ਜ਼ਰੂਰ ਕਰੋ, ਉਹਨਾਂ ਨਾਲ ਬੈਠ ਕੇ ਆਪਦੇ ਦੁੱਖ ਸੁੱਖ ਰੋਇਆ ਕਰੋ, ਕਿਉਂਕਿ ਦਿਨ ਬਾ ਦਿਨ ਸਾਡੇ ਤਲਾਕ ਦੀ ਤੇ ਦਿਲ ਦੇ ਦਰਦਾਂ ਦੀ ਵੱਧਦੀ ਜਾਂਦੀ ਹੈ ਬਿਮਾਰੀ। ਸੋ ਇਹ ਨਹੀਂ ਹੋਣਗੇ। ਅਮਰੀਕਾ ਦੀ ਇੱਕ ਬਹੁਤ ਪੁਰਾਣੀ, ਇੱਕ ਬਹੁਤ ਵੱਡਾ ਰਿਸੈਸ਼ਨ ਆਇਆ ਸੀ, ਬੜੇ ਕੰਮ ਦੀ ਗੱਲ ਹੈ, ਬਹੁਤ ਵੱਡਾ ਰਿਸੈਸ਼ਨ ਆਇਆ ਸੀ ਅਮਰੀਕਾ ਦੇ ਵਿੱਚ ਤੇ ਉਹਨਾਂ ਨੇ ਇਕਨੋਮਿਸਟ ਨੂੰ ਪੁੱਛਿਆ ਸੀ ਕਿ ਸਾਡੇ ਰਿਸੈਸ਼ਨ ਕਿਉਂ ਆਇਆ, ਤੇ ਇੱਕ ਸਾਇੰਟਿਸਟ ਨੇ ਜਵਾਬ ਦਿੱਤਾ ਸੀ ਕਿ ਸਾਡੇ ਘਰ ਚੋਂ, ਅਮਰੀਕਨਸ ਘਰ ਚੋਂ ਰਸੋਈ ਮਿਸ ਹੋ ਗਈ, ਰਸੋਈ ਬੰਦ ਹੋ ਗਈ, ਰਸੋਈ ਖਤਮ ਹੋ ਗਈ।
ਅਫਸੋਸ ਕਿ ਪੰਜਾਬੀਆਂ ਦੇ ਵੀ ਬਹੁਤ ਜ਼ਿਆਦਾ ਘਰਾਂ 'ਚੋਂ ਰਸੋਈ ਖਤਮ ਹੋ ਗਈ, ਬੰਦ ਹੋ ਗਈ। ਸੋ ਜ਼ੋਮੈਟੋ ਸ਼ਮੈਟੋ, ਉਹਦਾ ਫਰਕ ਇਹ ਨਹੀਂ ਪੈਂਦਾ ਕਿ ਤੁਸੀਂ ਤੁਹਾਡੀ ਜੇਬ 'ਚੋਂ ਪੈਸੇ ਜਾਂਦੇ ਨੇ ਤੇ ਤੁਸੀਂ ਚੰਗਾ ਖਾਂਦੇ ਹੋ ਜਾਂ ਮਾੜਾ ਖਾਂਦੇ ਹੋ ਜਾਂ ਮਨ ਆਇਆ ਖਾਂਦੇ ਹੋ। ਗੱਲ ਇਹ ਨਹੀਂ, ਗੱਲ ਇਹ ਆ ਕਿ ਅਸੀਂ ਪਰਿਵਾਰ ਉਹ ਆ, ਅਸੀਂ ਸਾਡੇ ਕਿਰਦਾਰ ਉਹ ਆ, ਸਾਡੀ ਕੌਮ ਉਹ ਹੈ, ਸਾਡਾ ਕਲਚਰ ਉਹ ਹੈ ਕਿ ਅਸੀਂ ਇਕੱਠੇ ਬੈਠ ਕੇ ਖਾਵਾਂਗੇ ਤਾਂ ਦਿਲ ਦੀਆਂ ਗੱਲਾਂ ਕਰਾਂਗੇ, ਚੱਜ ਹਾਲ ਦਾ ਖਾਵਾਂਗੇ, ਸੋਹਣਾ ਖਾਵਾਂਗੇ, ਸਬਰ ਨਾਲ ਖਾਵਾਂਗੇ, ਸੰਤੋਖ ਆਏਗਾ ਤੇ ਜ਼ਿੰਦਗੀ ਮਿਲੇਗੀ। ਜ਼ਿੰਦਗੀ ਜ਼ਿੰਦਾਬਾਦ ਰੱਖਿਓ, ਪਿਆਰ ਰੱਖਿਓ।